ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾ ਰਹੇ ਹਾਂ ਅੰਮ੍ਰਿਤਸਰੀ chhole ਤੇ ਭਟੂਰੇ। Amritsari chhole bhature ਜਿਹੜੇ ਬਹੁਤ ਹੀ ਟੇਸਟੀ ਜਿਹੜੇ ਹੁੰਦੇ ਆ ਤੇ ਸਾਰੇ ਵਰਲਡ 'ਚ ਜਿਹੜੇ ਨਾ ਇਹ ਮਸ਼ਹੂਰ ਆ, ਤੇ ਆਪਾਂ ਘਰੇ ਬਣਾਵਾਂਗੇ। ਇਹਦਾ ਮਸਾਲਾ ਵੀ ਜਿਹੜਾ ਬਣਾਉਣਾ ਨਾ, ਉਹ ਵੀ ਆਪਾਂ ਆਪ ਹੀ, ਤੁਹਾਨੂੰ ਆਹ ਰੈਸਪੀ ਵੀ ਮੈਂ ਲਿਖ ਦਾਂਗਾ ਤੇ ਉਹ ਆਪ ਹੀ ਤਿਆਰ ਕਰਦੇ ਆ। ਤੇ ਆਪਾਂ ਕਰਦੇ ਹਾਂ ਸ਼ੁਰੂ। ਚਿੱਟੇ chhole ਆ, ਇਹਨੂੰ ਸੱਤ ਅੱਠ ਘੰਟੇ ਹੋ ਗਏ ਭਿੱਜਿਆਂ ਨੂੰ ਤੇ ਲਗਭਗ ਡੇਢ ਕੁ ਪਾਅ ਆ, ਤੇ ਇਹ ਭਿੱਜ ਕੇ ਨਾ ਆ ਇਸ ਤਰ੍ਹਾਂ ਦੇ ਆ ਵੇਖੋ ਹੋ ਗਏ ਆ ਬਿਲਕੁਲ ਇਸ ਲਈ ਠੀਕ ਆ ਸੱਤ ਅੱਠ ਘੰਟਿਆਂ 'ਚ। ਜੇ ਤੁਸੀਂ ਘੱਟ ਸਮਾਂ ਭਿਉਂਣੇ ਹੋਣ ਨਾ, ਗਰਮ ਪਾਣੀ 'ਚ ਫਿਰ ਭਿਉਂ ਦੇਣੇ ਆ, ਠੀਕ ਨੀ। ਤੇ ਇਹਨਾਂ ਨੂੰ ਹੁਣ ਆਪਾਂ ਪੁਣ ਕੇ ਤੇ ਫਿਰ ਆਪਾਂ ਇੱਕ ਵਾਰੀ ਚਾਰ ਸੀਟੀਆਂ ਮਰਵਾ ਲੈਣੀਆਂ। ਸਾਰਿਆਂ ਨੂੰ ਪਹਿਲਾਂ ਨਾ ਇਹਦਾ ਰੰਗ ਬਲੈਕ ਕਰਨ ਲਈ ਤੇ ਆਹ ਸੱਤ ਚੀਜ਼ਾਂ ਜਿਹੜੀਆਂ ਆਪਾਂ ਪਾਉਣੀਆਂ, ਦੋ ਚਮਚਾ ਚਾਹ ਪੱਤੀ ਦੇ, ਇੱਕ ਪੋਟਲੀ ਜਿਹੜੀ ਹੈ ਨਾ, ਕੱਪੜਾ ਜਿਹੜਾ ਨਾ ਮਲਮਲ ਦਾ ਲੈ ਕੇ ਉਹਦੇ ਵਿੱਚ ਬਣਾਉਣੀ ਆ, ਤੇ ਇੱਕ ਚਮਚਾ ਅਜਵਾਇਣ ਦਾ, ਤੇ ਆਹ ਆਵਲਾ ਵਾ ਚਾਰ ਪੰਜ ਪੀਸ ਸੁੱਕਾ ਆਵਲਾ, ਹਾਂਜੀ, ਤੇ ਆਹ ਕਾਲੀ ਮਿਰਚ, ਕਾਲੀ ਮਿਰਚ ਜਿਹੜੀ ਆ ਛੇ ਸੱਤ ਪੀਸ, ਤੇ ਆਹ ਦੋ ਮੋਟੀ ਇਲਾਚੀ ਤੇ ਦੋ ਜਿਹੜੀ ਹਰੀ ਇਲਾਚੀ ਛੋਟੀ, ਤੇ ਆਹ ਦੋ ਕੁ ਪੱਤੇ ਜਿਹੜੇ ਨਾ ਤੇਜ ਪੱਤਰ ਜਿਹੜੇ ਆ ਇਹ ਪਾ ਲੈਣੇ ਆਪਾਂ, ਤੇ ਇਹਨਾਂ ਦੀ ਪੋਟਲੀ ਐਂ ਵਧੀਆ ਢੰਗ ਨਾਲ ਬਣਾ ਕੇ ਨਾ ਐਂ ਬੰਨ੍ਹ ਲੈਣੀ ਆ। ਆਹ ਸਾਰੀਆਂ ਚੀਜ਼ਾਂ ਨਾ ਇਸ ਤਰ੍ਹਾਂ ਆਹ ਸਾਰੀ ਇਕੱਠੀ ਕਰਕੇ ਤੇ ਇਹਨੂੰ ਚੰਗੇ ਢੰਗ ਨਾਲ ਜਿਹੜਾ ਨਾ ਬੰਨ੍ਹ ਲੈਣਾ ਤਾਂ ਕਿ ਇਹ ਨਿਕਲੇ ਨਾ। ਇਹਨੂੰ ਵਿੱਚ ਉਬਲਣ ਲਈ ਰੱਖਣਾ ਨਾਲ ਹੀ ਉਹਦੇ ਛੋਲਿਆਂ ਦੇ। ਆਹ chhole ਪਾ ਕੇ ਨਾ ਤੇ ਪਾਣੀ ਜਿਹੜਾ ਇੱਥੋਂ ਛੋਲਿਆਂ ਤੋਂ ਘੱਟੋ ਘੱਟ ਇੱਕ ਤੋਂ ਡੇਢ ਇੰਚ ਉੱਪਰ ਹੋਵੇ। ਤੇ ਆਹ ਜਿਹੜੀ ਪੋਟਲੀ ਹੈ ਨਾ ਇਹ ਬਣਾਈ, ਇਹ ਆਪਾਂ ਵਿੱਚ ਰੱਖ ਦੇਣੀ ਇਸੇ ਤਰ੍ਹਾਂ, ਤੇ ਇਹ ਸ਼ੋਰ ਕਰਨਾ ਵੀ ਇਹ ਖੁੱਲ੍ਹੇ ਨਾ। ਤੇ ਇੱਕ ਚਮਚ ਜਿਹੜਾ ਨਾ ਲਗਭਗ ਆਪਾਂ ਘਿਓ ਦਾ ਜ਼ਰੂਰ ਪਾ ਦੇਣਾ ਵਿੱਚ ਨਾਲ ਹੀ, ਇਹ ਵਿੱਚ ਰਚ ਮਿਚ ਜਾਏਗਾ ਛੋਲਿਆਂ 'ਚ, ਇਹਦੀ ਗ੍ਰੇਵੀ ਅੱਛੀ ਬਣੇਗੀ। ਡੇਢ ਕੁ ਚਮਚ ਹੈਗਾ ਜਿਹੜਾ ਛੋਟਾ, ਡੇਢ ਕੁ ਚਮਚ। ਤੇ ਆਪਾਂ ਇਹਨੂੰ ਹੁਣ ਜਿਹੜਾ ਨਾ ਬੰਦ ਕਰਕੇ ਚਾਰ ਪੰਜ ਸੀਟੀਆਂ ਇਹਦੀਆਂ ਜਿਹੜੀਆਂ ਨਾ ਵੱਜਣਗੀਆਂ ਤੇ ਫਿਰ ਆਪਾਂ ਇਹਨੂੰ ਬੰਦ ਕਰਨਾ। ਕੜਾਹੀ ਦਾ ਤਲਾ ਜਿਹੜਾ ਨਾ ਚੰਗੀ ਤਰ੍ਹਾਂ ਗਰਮ ਕਰ ਲੈਣਾ ਪਹਿਲਾਂ, ਤੇ ਆਹ ਮਸਾਲੇ ਆਪਾਂ ਭੁੰਨਣੇ ਇੱਥੇ ਥੋੜ੍ਹੇ ਰੋਸਟ ਕਰਨੇ ਆ, ਤੇ ਘੱਟ ਜਿਹੜੀ ਆ ਜਦੋਂ ਫਲੇਮ ਕਰ ਲੈਣੀ ਜਦੋਂ ਆਪਾਂ ਇਹਨਾਂ ਨੂੰ ਭੁੰਨਣਾ।
ਆਹ ਨਾ ਬਿਲਕੁਲ ਘੱਟ ਫਲੇਮ ਕਰ ਲੈਣਾ। ਅਤੇ ਦੋ ਚਮਚ ਹੈਗਾ ਜੀਰਾ ਜਿਹੜਾ ਆਪਾਂ ਪਾਉਂਦੇ ਹਾਂ, ਅਤੇ ਤਿੰਨ ਚਮਚ ਹੈਗੇ ਆ ਇਹ ਧਨੀਆ ਸਾਬਤ, ਕਾਲੀ ਮਿਰਚ ਇੱਕ ਚਮਚ, ਹਾਂਜੀ, ਅਤੇ ਮੇਥੀ ਹੈਗੀ ਆ ਇੱਕ ਚਮਚ, ਅਤੇ ਤਿੰਨ ਕੁ ਜਿਹੜੀ ਮੋਟੀ ਇਲਾਚੀ, ਤਿੰਨ ਚਾਰ ਜਿਹੜੇ ਆ ਆ ਲੌਂਗ, ਤੇਜ ਪੱਤਰ ਆ ਤਿੰਨ ਕੁ, ਅਤੇ ਪੰਜ ਛੇ ਜਿਹੜੇ ਆ ਆ ਇਲਾਚੀਆਂ ਨਿੱਕੀਆਂ, ਅਤੇ ਇੱਕ ਆ ਫੁੱਲ, ਅਤੇ ਆਹ ਦਾਲਚੀਨੀ ਆ ਥੋੜ੍ਹੀ ਜਿਹੀ ਆ, ਇਹਨੂੰ ਦੋ ਕੁ ਜਿਹੜੇ ਪੱਤਰ ਹੈਗੇ ਆ ਇਹਦੇ, ਠੀਕ ਨੀ। ਅਤੇ ਬਹੁਤ ਘੱਟ ਫਲੇਮ 'ਤੇ ਇਹਨੂੰ ਆਪਾਂ ਭੁੰਨਣ ਡੇ ਹਾਂ। ਅਤੇ ਆਹ ਮੇਥੀ ਆ ਚੌਥਾ ਹਿੱਸਾ ਚਮਚੇ ਦਾ ਜਿਹੜਾ ਨਾ ਸਾਬਤ, ਅਤੇ ਅਨਾਰਦਾਨੇ ਦੇ ਹੈਗੇ ਆ ਤਿੰਨ ਚਮਚ। ਬੰਦ ਕਰੋ। ਚਾਰ ਸੀਟ ਸੀਟੀਆਂ ਵੱਜ ਗਈਆਂ। ਹੁਣ ਆਪਾਂ ਜਿਹੜਾ ਨਾ ਫਲੇਮ ਬੰਦ ਕਰ ਦਾਂਗੇ ਅਤੇ ਇਹਦੀ ਗੈਸ ਜਿਹੜੀ ਨਾ ਆਟੋਮੈਟਿਕਲੀ ਜਦੋਂ ਐ ਬਿਲਕੁਲ ਘੱਟ ਜੂਗੀ, ਉਦੋਂ ਫਿਰ ਇਹਨੂੰ ਢੱਕਣ ਨੂੰ ਖੋਲ੍ਹਾਂਗੇ। ਇਨ ਬਿਟਵੀਨ ਆਪਾਂ ਜਿਹੜਾ ਨਾ ਆਹ ਉਹ ਮਸਾਲਾ ਜਿਹੜਾ ਆਪਾਂ ਜਿਹੜਾ ਪਾ ਲਿਆ, ਇਹਨੂੰ ਚੰਗੀ ਤਰ੍ਹਾਂ ਕਰਕੇ ਨਾ ਰੋਸਟ, ਅਤੇ ਇਹ ਮਸਾਲਾ ਤਿਆਰ ਕਰ ਲਾਂਗੇ ਆਪਾਂ, ਠੀਕ ਨੀ। ਚਲੋ ਆਹ ਨਾ ਹੁਣ ਬਿਲਕੁਲ ਐਂ ਲਾਲ ਹੋ ਗਿਆ, ਇਹ ਕੋਈ ਚਾਰ ਪੰਜ ਮਿੰਟ ਲੱਗੇ ਆ। ਅਤੇ ਹੁਣ ਆਪਾਂ ਇਹਦਾ ਫਲੇਮ ਬੰਦ ਕਰਕੇ ਨਾ ਅਤੇ ਮਸਾਲਾ ਇੱਕ ਵਾਰੀ ਠੰਡਾ ਕਰ ਲੈਣਾ ਵੱਖਰੀ ਪਲੇਟ 'ਚ ਪਾ ਕੇ। ਆਹ ਵੱਖਰੀ ਪਲੇਟ 'ਚ ਪਾ ਕੇ ਰੱਖ ਲੈਣਾ। ਬਹੁਤ ਵਧੀਆ ਖੁਸ਼ਬੂ ਆ ਰਹੀ ਹੈ ਇਹਦੀ। ਅਤੇ ਇਹ ਜਦੋਂ ਠੰਡਾ ਹੋ ਜਾਏਗਾ ਉਸ ਟਾਈਮ 'ਤੇ ਇਹਨੂੰ ਕਰ। ਮਸਾਲਾ ਬਿਲਕੁਲ ਠੰਡਾ ਹੋ ਗਿਆ ਜਿਹੜਾ ਆਪਾਂ ਰੋਸਟ ਕੀਤਾ ਸੀ ਨਾ। ਅਤੇ ਹੁਣ ਆਪਾਂ ਮਿਕਸੀ 'ਚ ਪਾ ਕੇ ਇਹਨੂੰ ਅਤੇ ਆਪਾਂ ਗ੍ਰਾਈਂਡ ਕਰ ਲੈਣਾ। ਬੰਦ। ਆਹ ਨਾ ਮਸਾਲਾ ਆਪਾਂ ਗ੍ਰਾਈਂਡ ਕਰ ਲਿਆ, ਇਹਦਾ ਗੈਸ ਨਿਕਲ ਚੁੱਕੀ ਹੈ, ਹਵਾ ਸਾਰੀ। ਅਤੇ ਆਪਾਂ ਖੋਲ੍ਹ ਕੇ ਸਾਰਿਆਂ ਨਾਲੋਂ ਪਹਿਲਾਂ ਜਿਹੜਾ ਨਾ ਆਪਾਂ ਪੋਟਲੀ ਫੜ ਲੈਣੀ ਵਿੱਚੋਂ, ਖਲੋ ਜਾ, ਬੰਦ ਕਰ। ਪੋਟਲੀ ਕੱਢ ਲੈਣੀ ਪਹਿਲਾਂ ਇਹ ਆਹ ਜਿਹੜੀ ਬਾਹਰ। ਆਹ ਜਿਹੜੇ chhole ਨਾ ਬਿਲਕੁਲ ਐਂ ਵੇਖੋ ਬਣ ਚੁੱਕੇ ਆ, ਤਿਆਰ ਹੋ ਗਏ ਆ, ਠੀਕ ਹੈ ਨਾ। ਅਤੇ ਇਹਨਾਂ ਨੇ ਆਹ ਜਿਹੜਾ ਰੰਗਤ ਵੇਖੋ, ਜਿਹੜਾ ਨਾ ਮ- ਆਪਾਂ ਮਟੀਰੀਅਲ ਪਾਇਆ ਸੀ ਨਾ ਚਾਹ ਪੱਤੀ ਅਤੇ ਦੂਜਾ, ਆਹ ਪੂਰੀ ਰੰਗਤ ਦੇ ਦਿੱਤੀ ਆ। ਇਹਨਾਂ ਨੂੰ ਪੁਣ ਕੇ ਆਪਾਂ ਵੱਖ-ਵੱਖ ਕਰ ਲੈਣਾ। ਬੰਦ ਕਰ। ਆਹ ਪਾਣੀ ਆਪਾਂ ਵੱਖਰਾ ਕੱਢ ਲੈਣਾ ਅਤੇ chhole ਵੱਖ ਕਰ ਲੈਣੇ। ਆਹ chhole ਅਤੇ ਆਹ ਪਾਣੀ ਆਪਾਂ ਵੱਖ-ਵੱਖ ਕਰ ਲਿਆ ਸੀ। ਹੁਣ ਆਪਾਂ ਨਾ ਤਿੰਨ ਚਮਚ ਜਿਹੜਾ ਆਪਾਂ ਆਪ ਬਣਾਇਆ ਮਸਾਲਾ ਨਾ, ਉਹ ਇਹਦੇ 'ਚ ਪਾ ਲਾਂਗੇ। ਇਹ ਪਾ ਕੇ ਅਤੇ ਇਹਨੂੰ ਆਪਾਂ ਰਲਾ ਲੈਣਾ ਚੰਗੀ ਤਰ੍ਹਾਂ। ਆਹ ਜਿਹੜੇ chhole ਆ ਨਾ, ਜਿਨ੍ਹਾਂ 'ਚ ਮਸਾਲਾ ਰਲਿਆ, ਇਹ ਡੇਢ ਕੁ ਕੜਛੀ ਪਾ ਕੇ ਅਤੇ ਆਪਾਂ ਗਰੇਵੀ ਪਾ ਬਣਾ ਲੈਣੀ ਹੈ। ਜਿੰਨੀ ਕੁ ਇਹ ਪਾਈ ਆ, ਉਨਾ ਕੁ ਆਹ ਪਾਣੀ ਜਿਹੜਾ ਛੋਲਿਆਂ ਦਾ ਨਾ ਇਹ ਪਾ ਲੈਣਾ, ਡੇਢ ਕੜਛੀ, ਅਤੇ ਗਰੇਵੀ ਬਣਾ ਲੈਣੀ ਇਹਦੀ ਅਤੇ ਗਰੇਵੀ ਤੜਕੇ 'ਚ ਪਾਵਾਂਗੇ। ਇੱਦਾਂ ਨਾ ਇੱਦਾਂ ਦੀ ਗਰੇਵੀ ਬਣ ਜਾਏਗੀ। ਇਹ ਆਪਾਂ ਤੜਕੇ 'ਚ ਪਾਵਾਂਗੇ। ਆਹ ਹੁਣ ਆਪਾਂ ਨਾ ਤੜਕਾ ਲਾਉਣ ਲੱਗੇ ਹਾਂ, ਚਾਰ ਚਮਚ ਤੇ ਪਾਣੇ ਤੇਲ ਦੇ। ਤੇਲ ਹੈਗਾ ਚਿੱਟੀ ਸਰ੍ਹੋਂ ਦਾ। ਤੇਲ ਜਿਹੜਾ ਪੂਰਾ ਗਰਮ ਹੋ ਗਿਆ, ਆਪਾਂ ਇਹ 'ਚ ਨਾ ਆਹ ਅੱਧਾ ਕੁ ਚਮਚ ਜਿਹੜਾ ਅਜਵਾਇਣ ਦਾ ਪਾ ਦੇਣਾ। ਇਹ ਥੋੜ੍ਹੀ ਨਹੀਂ ਕਰੈਕਲ ਹੋ ਜਾਂਦੀ ਹੈ ਨਾ, ਅਤੇ ਉਹ ਤੋਂ ਬਾਅਦ ਨਾਲ ਹੀ ਆਹ ਜੀਰਾ, ਪੌਣਾ ਕੁ ਚਮਚ ਜੀਰਾ ਇਹਦਾ ਪਾ ਦੇਣਾ, ਠੀਕ ਹੈ ਨਾ। ਇਹਨੂੰ ਚੰਗੀ ਤਰ੍ਹਾਂ ਥੋੜ੍ਹਾ ਨਾ ਕਰਕੇ ਜਦੋਂ ਇਹ ਥੋੜ੍ਹੀ ਨਹੀਂ ਹੋ ਜਾਂਦੀ ਹੈ, ਆਹ ਚਾਰ ਜਿਹੜੇ ਆ ਨਾ ਪਿਆਜ਼ ਜਿਹੜੇ ਆ ਉਹ ਚੋਪ ਕੀਤੇ ਹੋਏ ਵਿੱਚ ਪਾ ਦੇਣੇ ਆ ਅਤੇ ਇਹਨਾਂ ਨੂੰ ਗੋਲਡਨ ਬਰਾਊਨ ਕਰਨਾ ਇੱਕ ਵਾਰੀ ਚੰਗੀ ਤਰ੍ਹਾਂ। ਆ ਜਦੋਂ ਇਹ ਥੋੜ੍ਹਾ ਭੁੱਜ ਜਾਣਾ ਨਾ ਪੇਸਟ ਵੀ ਅਦਰਕ ਵਾਲਾ, ਅਤੇ ਉਦੋਂ ਆਪਾਂ ਆਹ ਚੌਥਾ ਹਿੱਸਾ ਇਹਦਾ ਹਲਦੀ ਦਾ ਪਾ ਦਾਂਗੇ ਚਮਚੇ ਦਾ, ਅਤੇ ਇੱਕ ਚਮਚ ਜਿਹੜਾ ਨਾ ਆਹ ਜਿਹੜਾ ਹੋਮਮੇਡ ਮਸਾਲਾ ਨਾ ਉਹ ਪਾ ਦਾਂਗੇ ਅਤੇ ਇਹਨੂੰ ਚੰਗੀ ਤਰ੍ਹਾਂ ਮਸਾਲਾ ਭੁੰਨ ਲਾਂਗੇ ਇੱਕ ਵਾਰੀ। ਮਸਾਲਾ ਜਦੋਂ ਆਹ ਘਿਓ ਜਿਹਾ ਛੱਡਣ ਲੱਗ ਪੈਂਦਾ ਨਾ, ਇੱਥੇ ਫਿਰ ਆਹ ਟਮਾਟਰ ਜਿਹੜੀ ਆ ਨਾ ਇਹਦੀ ਪਿਊਰੀ ਪਾ ਦੇਣੀ ਆਪਾਂ। ਟਮਾਟਰਾਂ ਦੀ ਪਿਊਰੀ ਪਾ ਦੇਣੀ ਆ ਅਤੇ ਨਾਲ ਜਿੰਨਾ ਕੁ ਸਵਾਦ ਨਾ, ਸਵਾਦ ਮੁਤਾਬਕ ਲੂਣ ਜਿਹੜਾ ਨਾ ਆਪਾਂ ਪਾ ਦੇਣਾ।
ਇਹਨੂੰ ਨਾ ਟਮਾਟਰਾਂ ਪਾਉਣ ਤੋਂ ਬਾਅਦ ਨਾ ਦੋ ਤਿੰਨ ਮਿੰਟ ਜਿਹੜਾ ਨਾ ਇਸ ਤਰ੍ਹਾਂ ਆਪਾਂ ਭੁੰਨ ਲੈਣਾ ਚੰਗੀ ਤਰ੍ਹਾਂ, ਅਤੇ ਜਦੋਂ ਘਿਓ ਛੱਡ ਦੂਗਾ ਨਾ, ਉਹ ਤੋਂ ਬਾਅਦ ਜਿਹੜੀ ਪੇਸਟ ਬਣਾਈ ਨਾ ਛੋਲਿਆਂ ਦੀ, ਉਹ ਪਾ ਕੇ ਵਿੱਚ ਗ੍ਰੇਵੀ ਐਨ ਚੰਗੀ ਤਰ੍ਹਾਂ ਬਣਾ ਲੈਣੀ। ਮਸਾਲੇ ਨੇ ਨਾ ਘਿਓ ਛੱਡ ਦਿੱਤਾ ਅਤੇ ਹੁਣ ਆਪਾਂ ਜਿਹੜੀ ਆ ਪੇਸਟ ਬਣਾਈ ਸੀ ਨਾ ਛੋਲਿਆਂ ਦੀ, ਇਹ ਪਾ ਦੇਣੀ। ਪਿਊਰੀ ਪਿਊਰੀ ਜਿਹੜੀ ਨਾ ਬਣੇਗੀ ਇਹਦੇ ਨਾਲ। ਚੱਲ ਬਾਅਦ 'ਚ ਪਾ ਕਰੋ। ਇਹਨੂੰ ਐ ਗ੍ਰੇਵੀ ਬਣਾਉਣੀ ਆ ਅਤੇ ਤਿੰਨ ਚਾਰ ਮਿੰਟ ਇਹਦਾ ਨਾ ਇਹਨੂੰ ਪੂਰਾ ਲਾਉਣਾ ਇੱਕ ਵਾਰੀ ਗੜਕਾ, ਅਤੇ ਗ੍ਰੇਵੀ ਬਹੁਤ ਸ਼ਾਨਦਾਰ ਬਣ ਜਾਏਗੀ ਇਹਦੀ। ਅਤੇ ਇਹਦੇ ਸਿਰ 'ਤੇ ਜਿਹੜੇ ਨਾ ਬਾਕੀ ਜਿਹੜੇ chole ਪਾ ਕੇ ਤਾਂ ਐਨ ਵਧੀਆ ਬਣ ਜਾਣੇ ਆ। ਆਹ ਹੁਣ ਗ੍ਰੇਵੀ ਜਿਹੜੀ ਨਾ ਬਹੁਤ ਵਧੀਆ ਬਣ ਗਈ ਆ, ਵੇਖੋ। ਹਾਂਜੀ, ਅਤੇ ਇਹਦੇ 'ਚ ਆਪਾਂ ਨਾ ਆਪਣੇ ਆਹ chole ਪਾ ਦਾਂਗੇ। chole ਇਹ 'ਚ ਪਾ ਕੇ ਆਹ ਪਾਣੀ ਜਿਹੜਾ ਨਾ, ਇਹ ਵੀ ਜਿਹੜਾ ਛੋਲਿਆਂ ਦਾ ਉਹ ਪਾਣੀ ਆ ਜਿਹੜਾ ਆਪਾਂ ਕੱਢਿਆ ਹੋਇਆ ਸੀ ਨਾ ਛੋਲਿਆਂ 'ਚੋਂ, ਉਹ ਪਾ ਦੇਣਾ। ਆਹ ਪਾਣੀ ਸਾਰਾ ਪਾ ਕੇ ਨਾ ਅਤੇ ਇਹਨੂੰ ਹਿਲਾ ਲੈਣਾ ਕੁਛ ਚਿਰ, ਅਤੇ ਇਹਨੂੰ ਸੱਤ ਅੱਠ ਮਿੰਟ ਨਾ ਇਹਨੂੰ ਰਿੱਝਣ ਦੇਣਾ ਚੰਗੀ ਤਰ੍ਹਾਂ। ਬੰਦ। ਆਹ chole ਜਿੰਨੇ ਕੁ ਸੰਘਣੇ ਚਾਹੀਦੇ ਸੀ ਨਾ, ਉਨੇ ਹੋ ਗਏ ਆ। ਅਤੇ ਹੁਣ ਇਹਦਾ ਨਾ ਲੂਣ ਆਪਾਂ ਚੈੱਕ ਕਰ ਲਾਂਗੇ ਵੀ ਲੂਣ ਠੀਕ ਹੈਗਾ। ਠੀਕ ਆ ਲੂਣ। ਇਹਦੇ ਵਿੱਚ ਨਾ ਹੁਣ ਆਹ ਚੋਪ ਕੀਤਾ ਹੋਇਆ ਨਾ ਆਹ ਲੱਛੇ ਅਦਰਕ ਦੇ ਥੋੜ੍ਹੇ ਜਿਹੇ ਪਾ ਦਾਂਗੇ ਅਤੇ ਤਿੰਨ ਕੁ ਹਰੀਆਂ ਮਿਰਚਾਂ। ਹਾਂਜੀ, ਠੀਕ ਆ। ਆਹ ਆਹ ਧਨੀਆ ਪਾ ਦਾਂਗੇ ਵਿੱਚ ਅਤੇ ਇੱਧਰ ਦੋ ਕੁ ਚਮਚੇ ਜਿਹੜੇ ਨਾ ਆਪਾਂ ਦੇਸੀ ਘਿਓ ਦੇ ਜਿਹੜੇ ਆ ਗਰਮ ਕਰ ਲਾਂਗੇ। ਬੰਦ ਕਰੋ। ਆਹ ਗਰਮ ਕਰਕੇ ਇਹਦੇ ਉੱਤੇ ਇੰਝ ਆਹ ਹੁਣ ਆਪਣੇ ਤਿਆਰ ਆ ਅੰਮ੍ਰਿਤਸਰੀ ਜਿਹੜੇ chole. ਅੰਮ੍ਰਿਤਸਰੀ chole ਆਪਣੇ ਬਣ ਕੇ ਤਿਆਰ ਹੋ ਗਏ ਆ। ਹੁਣ ਆਪਾਂ ਬਣ ਬਣਾਵਾਂਗੇ bhathure. ਅਤੇ ਭਠੂਰਿਆਂ ਦਾ ਜਿਹੜਾ ਨਾ ਤੁਹਾਨੂੰ ਪਹਿਲਾਂ ਜੋ ਜੋ ਵਿੱਚ ਪੈਣਾ ਉਹ ਮੈਂ ਤੁਹਾਨੂੰ ਇੱਕ ਵਾਰੀ ਵਿਖਾ ਦਿੰਦਾ। ਅਤੇ ਇਹਦੇ ਵਿੱਚ ਜਿਹੜਾ ਨਾ ਆਹ ਦੋ ਕੋਲੀਆਂ ਜਿਹੜੀਆਂ, ਜਾਂ ਕੱਪ ਲੈ ਲਓ, ਕੋਲੀ ਲੈ ਲਓ, ਇੱਕ ਯੂਨਿਟ ਰੱਖਿਓ, ਜਿਸ ਤਰ੍ਹਾਂ ਮੈਂ ਆਹ ਯੂਨਿਟ ਹੈ ਕੋਲੀ ਨੂੰ ਰੱਖਿਆ। ਇਹ ਦੋ ਜਿਹੜੇ ਆ ਨਾ ਕੋਲੀਆਂ ਇਹ ਪਾ ਲਈਆਂ। ਆਹ ਚੌਥਾ ਹਿੱਸਾ ਜਿਹੜਾ ਨਾ ਕੋਲੀ ਦਾ ਰਵਾ ਵਾ ਅਤੇ ਅੱਧਾ ਜਿਹੜਾ ਹੈਗਾ ਚਮਚ ਇਹ ਬੇਕਿੰਗ ਪਾਊਡਰ ਅਤੇ ਅੱਧਾ ਹੀ ਪਾਊਡਰ ਹੈਗਾ ਵਾ ਬੇਕਿੰਗ ਸੋਡਾ, ਅਤੇ ਇੱਕ ਚਮਚ ਹੈਗਾ ਜੇ ਪੀਸੀ ਖੰਡ, ਅਤੇ ਤੀਜਾ ਹਿੱਸਾ ਜਿਹੜਾ ਨਾ ਦੇਸੀ ਘਿਓ ਦੀ ਜਿਹੜੀ ਹੈ ਨਾ ਉਹ ਕੌਲੀ ਆ। ਅਤੇ ਆਹ ਤਿੰਨ ਹਿੱਸੇ, ਮਤਲਬ ਪੌਣਾ ਜਿਹੜੀ ਹੈ ਨਾ ਇਹ ਉਹੀ ਯੂਨਿਟ ਜਿਹਦੇ ਨਾਲ ਮਿਣਿਆ, ਇੱਕ ਕੌਲੀ ਜਿਹੜੀ ਹੈ ਨਾ ਉਹ ਪਾਣੀ ਦੀ ਲੈਣੀ ਆ, ਅਤੇ ਇੱਕ ਚੁਟਕੀ ਜਿਹੜਾ ਨਾ ਇਹਦਾ ਲੂਣ ਲੈਣਾ। ਅਤੇ ਇਹ ਆਪਾਂ ਸਾਰਾ ਕੁਛ ਨਾ ਇੱਥੇ ਮਿਲਾਵਾਂਗੇ। ਪਹਿਲਾਂ ਆਹ ਪਾ ਲਿਆ, ਰਵਾ ਆ ਗਿਆ, ਇੱਕ ਚੁਟਕੀ ਲੂਣ ਦਾ ਆ ਗਿਆ, ਅਤੇ ਆਹ ਘਿਓ ਪਾ ਦੇਣਾ ਜਿਹੜਾ ਤੀਜਾ ਹਿੱਸਾ ਇੱਕ ਕੌਲੀ ਦਾ। ਇਹਨੂੰ ਸਾਰੇ ਨੂੰ ਨਾ ਚੰਗੀ ਤਰ੍ਹਾਂ ਮਿਲਾ ਲੈਣਾ, ਇੱਕ ਵਾਰੀ ਐਂ ਚੰਗੀ ਤਰ੍ਹਾਂ ਰਲਾ ਲੈਣਾ। ਆਹ ਨਾ ਹੁਣ ਪਾਣੀ ਥੋੜ੍ਹਾ ਥੋੜ੍ਹਾ ਪਾ ਕੇ ਨਾ, ਜਦੋਂ ਚੰਗੀ ਤਰ੍ਹਾਂ ਮਿਲ ਜੇ ਅਤੇ ਇਹਨੂੰ ਮਿਲਾਈ ਜਾਣਾ, ਅਤੇ ਪਾਣੀ ਇੱਕਦਮ ਨਹੀਂ ਪਾਉਣਾ, ਥੋੜ੍ਹਾ ਥੋੜ੍ਹਾ ਕਰਕੇ ਪਾਉਣਾ ਜੇ। ਆਹ ਮਿਲਾਈ ਜਾਣਾ ਅਤੇ ਨਾਲ ਨਾਲ ਨਾ ਥੋੜ੍ਹਾ ਥੋੜ੍ਹਾ ਪਾਣੀ ਪਾ ਦੇਣਾ, ਅਤੇ ਲਗਭਗ ਇਹ ਕੌਲੀ ਪੌਣੀ ਕੁ ਕੌਲੀ ਪੈ ਜਾਏਗਾ, ਜਿੰਨਾ ਜਿਹੜਾ ਯੂਨਿਟ ਲਿਆ ਤੁਸੀਂ ਉਹ ਪੌਣੀ ਕੁ ਪੈ ਜਾਏਗਾ। ਆਹ ਨਾ ਹੁਣ ਇਸ ਤਰ੍ਹਾਂ ਜਿਹੜਾ ਇਹ ਲੇਸਲਾ ਜਿਹਾ ਜਿਹੜਾ ਆਟਾ ਇੰਝ ਬਣ ਜਾਂਦਾ। ਇਹ ਤੋਂ ਬਾਅਦ ਆਪਾਂ ਨਾ ਹੁਣ ਥੋੜ੍ਹਾ ਤੇਲ ਪਾਉਣਾ, ਦੋ ਕੁ ਚਮਚੇ ਇੱਥੇ, ਅਤੇ ਫਿਰ ਛੰਡਣਾ ਨਾ। ਦੋ ਕੁ ਚਮਚੇ ਜਿਹੜੇ ਨਾ ਉਹ ਤੇਲ ਦੇ ਆਪਾਂ ਪਾ ਦੇਣੇ ਆ। ਤੇਲ ਮੇਰੇ ਕੋਲ ਜਿਹੜਾ ਨਾ ਇਹ ਹੈਗਾ ਚਿੱਟੀ ਸਰ੍ਹੋਂ ਦਾ। ਚਲ ਆਹ ਥੋੜ੍ਹਾ ਤੇਲ ਪਾ ਕੇ ਨਾ ਇੰਝ ਇਹਨੂੰ ਛੰਡਣਾ, ਉੱਤੋਂ ਆ ਪਟਾਕਾ ਮਾਰਨਾ, ਇਹ ਤਿੰਨ ਚਾਰ ਮਿੰਟ ਕਰਨਾ। ਹਾਂਜੀ, ਅਤੇ ਇਹਦਾ ਗਲੂਟਨ ਜਿਹੜਾ ਨਾ ਸਾਰਾ ਐਂ ਰਲ ਜਾਏਗਾ ਇੱਕ ਵਾਰੀ। ਆਹ ਤਿੰਨ ਚਾਰ ਮਿੰਟ ਕਰਕੇ ਨਾ ਅਤੇ ਇੱਦਾਂ ਦਾ ਹੋ ਜਾਣਾ। ਇਹਨੂੰ ਸਾਰੇ ਨੂੰ ਇਕੱਠਾ ਕਰਕੇ ਇੱਥੇ ਰੱਖ ਕੇ ਨਾ ਇੱਥੇ ਤੇਲ ਲਾ ਦੇਣਾ ਇੰਝ। ਇੱਦਾਂ ਤੇਲ ਲਾ ਕੇ ਨਾ ਅਤੇ ਸਾਫ਼ ਜਿਹੇ ਕੱਪੜੇ ਨਾਲ ਨਾ ਇਹਨੂੰ ਆਪਾਂ ਇੱਕ ਵਾਰੀ ਢੱਕ ਦੇਣਾ ਵਾ, ਅਤੇ ਇਹ ਢੱਕ ਕੇ ਨਾ ਕਰੀਬ ਦੋ ਘੰਟੇ ਇਸੇ ਤਰ੍ਹਾਂ ਰਹਿਣਾ। ਹਾਂਜੀ, ਦੋ ਘੰਟੇ ਪਿਆ ਰਹਿਣਾ। ਜਦੋਂ ਆਪਾਂ ਆਪਣਾ ਕੁੱਕਰ ਨੂੰ ਸੀਟੀ ਮਰਵਾ ਕੇ ਰੱਖਦੇ ਹਾਂ ਨਾ, ਅਤੇ ਆਹ ਜਿਸ ਤਰ੍ਹਾਂ ਆਹ ਕੁੱਕਰ ਨੂੰ ਸੀਟੀ ਮਰਵਾਤੀ, ਉਸ ਟਾਈਮ 'ਤੇ ਨਾਲ ਹੀ ਨਾ ਆਪਾਂ ਇਹ ਤਿਆਰੀ ਕਰ ਲਈਏ ਭਟੂਰਿਆਂ ਦੀ, ਕਿਉਂਕਿ ਇਹਨਾਂ ਦੋ ਘੰਟੇ ਇਹਨੇ ਰੈਸਟ 'ਤੇ ਰਹਿਣਾ। ਦੋ ਘੰਟੇ ਬਾਅਦ ਆਪਾਂ ਇਹਨੂੰ ਆਪਾਂ ਫਿਰ ਦੁਬਾਰਾ ਜਿਹੜਾ ਨਾ ਪੇੜੇ ਬਣਾਵਾਂਗੇ। ਦੋ ਕੁ ਘੰਟੇ ਹੋ ਗਏ ਆ ਇਹ, ਅਤੇ ਦੋ ਘੰਟਿਆਂ ਬਾਅਦ ਆਪਾਂ ਇਹਦੇ ਨਾ ਹੁਣ ਪੇੜੇ ਬਣਾ ਕੇ ਨਾ, ਪੇੜੇ ਇਸ ਸਾਈਜ਼ ਦੇ ਆ ਗੋਲ ਬਣਾ ਕੇ ਨਾ ਬਿਲਕੁਲ ਪੇੜੇ, ਅਤੇ ਇੱਥੇ ਥੱਲੇ ਤੇਲ ਲਾ ਦੇਣਾ ਕੜਾਹੀ ਦੇ, ਆ ਸੋਰੀ ਥਾਲੀ ਦੇ, ਅਤੇ ਇਸੇ ਤਰ੍ਹਾਂ ਹੀ ਫਿੱਟੇ ਮੂੰਹ ਉਹਦਾ ਆ ਪੇੜੇ ਇਸ ਤਰ੍ਹਾਂ ਬਣਾ ਕੇ ਨਾ, ਅਤੇ ਆਪਾਂ ਆਹ ਉੱਤੇ ਥੋੜ੍ਹਾ ਨਾ ਇਹਦੇ ਘਿਓ ਲਾ ਕੇ ਰੱਖ ਦੇਣੇ ਆ। ਇਸੇ ਤਰ੍ਹਾਂ ਬਾਕੀ ਸਾਰੇ ਹੀ ਜਿਹੜੇ ਨਾ ਇਹ ਬਣਾ ਕੇ ਆਪਾਂ ਅਤੇ ਰੱਖ ਲੈਣੇ ਆ। ਆਹ ਪੇੜੇ ਬਣਾ ਕੇ ਨਾ ਇਸ ਤਰ੍ਹਾਂ ਅਤੇ ਉੱਤੇ ਤੇਲ ਲਾ ਲਿਆ, ਅਤੇ ਇਹਨੂੰ ਫਿਰ ਕੱਪੜਾ ਪਾ ਕੇ ਦਸ ਮਿੰਟ ਇਹਨੂੰ ਰੈਸਟ ਲਈ ਰੱਖ ਦੇਣਾ ਆਪਾਂ ਇਸੇ ਤਰ੍ਹਾਂ ਹੀ। ਅਤੇ ਇਨ ਬਿਟਵੀਨ ਆਪਾਂ ਜਿਹੜਾ ਨਾ ਆਹ ਕੜਾਹੀ ਉੱਪਰ ਸੇਕ 'ਤੇ ਰੱਖ ਲੈਣੀ ਆ ਅਤੇ ਤੇਲ ਆਪਾਂ ਪਾ ਲੈਣਾ। ਤੇਲ ਜ਼ਿਆਦਾ ਨਹੀਂ ਪਾਉਣਾ, ਕੜਾਹੀ ਦਾ ਥੱਲਾ ਜਿਹਾ ਜਿਹੜਾ ਢੱਕ ਕੇ ਨਾ ਜਿੰਨਾ ਕੁ ਇਸ ਤਰ੍ਹਾਂ ਇਹਨੂੰ ਇਹ ਇਹਨੂੰ ਹੁਣ ਇੱਕ ਵਾਰੀ ਜਿਹੜਾ ਤੇਲ ਆ ਨਾ ਇਹਨੂੰ ਪੂਰੀ ਤਰ੍ਹਾਂ ਗਰਮ ਕਰਕੇ ਰੱਖ ਲਾਂਗੇ। ਇਨ ਬਿਟਵੀਨ ਉਹ ਜਿਹੜਾ ਹੋ ਜਾਏਗਾ ਸਾਰਾ। ਤੇਲ ਗਰਮ ਹੋ ਗਿਆ ਅਤੇ ਹੁਣ ਆਪਾਂ ਨਾ ਇੱਕ ਪੇੜਾ ਕੱਢ ਕੇ ਨਾ ਅਤੇ ਬਾਕੀ ਨੂੰ ਇਸੇ ਤਰ੍ਹਾਂ ਢੱਕ ਦਾਂਗੇ। ਇਹਨੂੰ ਇੱਥੇ ਰੱਖ ਕੇ ਨਾ ਅਤੇ ਪਹਿਲਾਂ ਮੈਂ ਮਤਲਬ ਗੋਲ ਵੀ ਬਣਾ ਸਕਦੇ ਹਾਂ ਅਤੇ ਰਾਊਂਡ ਵੀ, ਮੈਂ ਲੰਮੀ ਸ਼ੇਪ ਇਹਨੂੰ ਦਊਂਗਾ। ਆਹ ਥੋੜ੍ਹਾ ਕਰਕੇ ਇਹ ਤੋਂ ਬਾਅਦ ਆਹ ਵੇਲ ਲੈਣਾ। ਜਦੋਂ ਵੇਲਣਾ ਨਾ ਉਹ ਇਹ ਧਿਆਨ ਰੱਖਣਾ ਆਪਾਂ ਬਹੁਤ ਚਿਪਕਾਉਣਾ ਨਹੀਂ, ਜਿੰਨਾ ਕੁ ਪਰੌਂਠੇ ਦਾ ਰੱਖਦੇ ਨਾ ਥਿ ਥਿਕਨੈਸ ਉਨੀ ਕੁ ਰੱਖਣੀ ਆ। ਅਤੇ ਆਹ ਜਿਹੜੇ ਹੈਗੇ ਸਾਈਡਾਂ ਹੈਗੀਆਂ ਨਾ, ਇਹਨਾਂ ਨੂੰ ਆਪਾਂ ਹੱਥ ਨਾਲ ਕਰ ਲੈਣਾ। ਆਪਾਂ ਚਕਲੇ 'ਤੇ ਕਰਦੇ ਹਾਂ, ਥੱਲੇ ਵਾਲੇ ਸਰਫੇਸ 'ਤੇ ਵੀ ਤੁਸੀਂ ਕਰ ਸਕਦੇ ਜੇ ਚਾਹੋ ਤਾਂ।
ਬੰਦ ਕਰ ਲੈ। ਕੇ ਨਾ ਇਹ ਇਸ ਤਰ੍ਹਾਂ ਉਠਾ ਲੈਣਾ ਤੇ ਜਿਹੜਾ ਉੱਪਰਲਾ ਹਿੱਸਾ ਨਾ ਉਹਨੂੰ ਥੱਲੇ ਪਾਉਣਾ ਪਾਉਣ ਲੱਗਿਆ। ਇਸ ਤਰ੍ਹਾਂ ਨੱਪ ਕੇ ਨਾ ਥੋੜ੍ਹਾ ਥੋੜ੍ਹਾ ਨਾਲ ਘਿਓ ਪਾ ਲੈਣਾ ਸਾਈਡਾਂ ਤੋਂ ਤੇ ਆਹ ਬਹੁਤ ਵਧੀਆ ਬਣ ਗਿਆ ਹੈ। ਆਪਣੇ ਨਾ chhole ਤੇ ਭਠੂਰੇ ਤਿਆਰ ਆ ਅੰਮ੍ਰਿਤਸਰੀ chhole ਜਿਹੜੇ ਆ ਨਾ, ਵੇਖੋ ਪੂਰਾ ਐ ਟੈਕਸਚਰ ਜਿਹੜਾ ਨਾ ਬਣਿਆ ਹੋਇਆ। ਇਸੇ ਤਰ੍ਹਾਂ ਹੀ ਆ ਜਿਹੜਾ ਭਟੂਰਾ ਜਿਹੜਾ ਨਾ ਬਹੁਤ ਵਧੀਆ ਬਣਿਆ। ਜਦੋਂ ਇਹਦਾ ਪਰਦਾ ਵੇਖੋਗੇ ਨਾ ਆ ਪੂਰਾ ਚੋਏਗਾ। ਤੇ ਆਪਾਂ ਟੇਸਟ ਕਰਦੇ ਹਾਂ, ਕਰਕੇ ਤੇ ਦੱਸਦੇ ਤੁਹਾਨੂੰ। ਬਾਕੀ ਛੋਲਿਆਂ ਦੇ ਵਿੱਚ ਨਾ ਆਇਰਨ, ਪ੍ਰੋਟੀਨ ਤੇ ਫਾਈਬਰ ਜਿਹੜਾ ਨਾ ਬਹੁਤ ਭਾਰੀ ਮਾਤਰਾ 'ਚ ਹੁੰਦਾ ਵਾ। ਇਹ ਚੰਗੀ ਚੀਜ਼ ਆ ਜਿਹੜੀ ਤੇ ਬਹੁਤ ਵਧੀਆ ਜੀ। ਰੈਸਪੀ ਨਾ ਵਿੱਚ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਮੈਂਸ਼ਨ ਕਰ ਦੂੰਗਾ, ਬਣਾਇਓ ਖਾਇਓ, ਬਹੁਤ ਵਧੀਆ। ਜਿਹੜੇ ਅੰਮ੍ਰਿਤਸਰੀ ਆ ਆਪਾਂ ਉਹਨਾਂ ਨੂੰ ਤਾਂ ਬਣਾਉਣੇ ਆਉਂਦੇ ਹੀ ਹੋਣੇ ਚਾਹੀਦੇ ਨਾ ਘੱਟੋ ਘੱਟ। ਬਾਕੀ ਜਦੋਂ ਬਾਹਰ ਚੱਲ ਜਾਂਦੇ ਫਿਰ ਆਪ ਹੀ ਅੰਮ੍ਰਿਤਸਰੀ ਸਾਰਿਆਂ ਨੂੰ ਬਣਨਾ ਪੈਂਦਾ। ਚੰਗਾ ਜੀ, ਇਸ ਵੀਡੀਓ 'ਚ ਇੰਨਾ ਕੁ, ਮਿਲਾਂਗੇ ਕਿਸੇ ਅਗਲੀ ਵੀਡੀਓ 'ਚ। ਚੰਗਾ ਜੀ, ਸਾਰਿਆਂ ਨੂੰ ਸਤਿ।